ਬਹੁਤ ਵਧੀਆ ਜੀ, ਬਹੁਤ ਅਲਟੀਮੇਟ ਟੇਸਟ ਹੈ।
ਠੀਕ ਹੈ।
ਬਹੁਤ ਜ਼ਿਆਦਾ ਵਧੀਆ।
ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਦੇਣਾ ਚਾਹਾਂਗੇ, ਸਾਰੇ ਜਣੇ ਫੈਮਿਲੀ ਰੈਸਟੋਰੈਂਟ ਹੈ, ਵਿਜ਼ਿਟ ਕਰੋ ਆਪਣੀ ਆਪਣੀ ਫੈਮਿਲੀਜ਼ ਨਾਲ, ਫਰੈਂਡਸ ਨਾਲ। ਤੁਸੀਂ ਆ ਕੇ ਇੱਥੇ ਖਾਣਾ ਖਾ ਸਕਦੇ ਹੋ, ਡਿਨਰ ਕਰ ਸਕਦੇ ਹੋ। ਬਹੁਤ ਅਲਟੀਮੇਟ ਹੈ, ਸਰਵਿਸ ਅੱਛੀ ਹੈ।
ਖੰਨਾ ਵਾਸੀਆਂ ਨੂੰ ਇਹੀ ਕਹਿਣਾ ਚਾਹੂੰਗੀ, ਬਸੰਤ ਵਾਲਿਆਂ ਦੀ ਕੁਆਲਿਟੀ ਹੈ ਜੋ ਬਹੁਤ ਅੱਛੀ ਹੈ, ਫੂਡ ਦੀ ਜੋ ਕੁਆਲਿਟੀ ਬਹੁਤ ਅੱਛੀ ਹੈ, ਸਰਵਿਸ ਹੈ ਜੋ ਉਹ ਵੀ ਬਹੁਤ ਪਿਆਰੀ ਹੈ। ਤਾਂ ਸਾਰੇ ਖੰਨੇ ਵਾਸੀਆਂ ਨੂੰ ਇਹੀ ਕਹਿਣਾ ਚਾਹੂੰਗੀ, ਇੱਕ ਵਾਰ ਇੱਥੇ ਵਿਜ਼ਿਟ ਕਰੋ ਔਰ ਇੱਕ ਵਾਰ ਜਾ- ਆਪਣੀ ਫੈਮਿਲੀ ਨੂੰ ਲੈ ਕੇ ਜ਼ਰੂਰ ਆਓ।
ਅ, ਮੇਰਾ ਨਾਮ ਕਵਲ ਬਸੰਤ ਔਰ ਮੇਰੇ ਨਾਲ ਅ, ਮੇਰੇ ਪਾਰਟਨਰ ਰਜਿੰਦਰ ਪੁਰੀ ਜੀ। ਹਾਂਜੀ ਸਰ, ਸਭ ਤੋਂ ਪਹਿਲੇ ਤਾਂ ਅ, ਜਿਹੜਾ ਅਸੀਂ ਤੁਹਾਨੂੰ ਇੰਟਰੋਡਿਊਸ ਕਰਾਵਾਂਗੇ ਆਪਣੇ ਅਸੀਂ ਨਵੇਂ ਬੈਂਕੁਏਟ ਦੇ ਨਾਲ। ਅਸੀਂ ਨਵਾਂ ਬੈਂਕੁਏਟ ਲੈ ਕੇ ਆ ਰਹੇ ਹਾਂ ਖੰਨੇ ਦੇ ਵਿੱਚ। ਪਹਿਲੇ ਸਾਡਾ ਰੈਸਟੋਰੈਂਟ ਤਕਰੀਬਨ ਅੱਠ ਨੌਂ ਮਹੀਨੇ ਤੋਂ ਆਲਰੇਡੀ ਚੱਲ ਰਿਹਾ, ਜਿੱਥੇ ਬਹੁਤ ਲੋਕਾਂ ਦਾ ਪਿਆਰ ਹੈ। ਅ, ਲੋਕਾਂ ਨੂੰ ਪ੍ਰੈਪਰੇਸ਼ਨ ਸਾਡੀ ਪਸੰਦ ਹੈ, ਆਉਂਦੇ ਨੇ, ਇੰਜੋਏ ਕਰਦੇ ਨੇ, ਖਾਣਾ ਇੰਜੋਏ ਕਰਦੇ ਨੇ। ਤੇ ਬੜੀ ਦੇਰ ਤੋਂ ਡਿਮਾਂਡ ਸੀਗੀ ਕਿ ਇੱਕ ਪਾਰਟੀ ਹਾਲ ਵੀ ਤੁਸੀਂ ਖੋਲ੍ਹੋ ਇੱਥੇ। ਤਾਂ ਅਸੀਂ ਹੁਣ ਅ, ਤਕਰੀਬਨ ਚਾਰ ਸੌ ਬੰਦੇ ਦਾ ਬੈਂਕੁਏਟ ਅਸੀਂ ਇੱਥੇ ਬਣਾਇਆ। ਮਤਲਬ ਸੌ ਤੋਂ ਲੈ ਕੇ ਚਾਰ ਸੌ ਬੰਦੇ ਤੱਕ ਦਾ ਬੈਂਕੁਏਟ ਹੈ। ਦੋ ਤਿੰਨ ਬੈਂਕੁਏਟ ਅਲੱਗ-ਅਲੱਗ ਬਣਾਏ ਨੇ, ਜਿਹਦੀ ਕਪੈਸਿਟੀ ਡਿਫਰੈਂਟ ਡਿਫਰੈਂਟ ਹੈ। ਤਾਂ ਉਹਦੇ ਵਿੱਚ ਅ, ਜਿਵੇਂ ਕਿ ਪ੍ਰੈਪਰੇਸ਼ਨ ਨੂੰ ਸਾਡੇ ਸਭ ਜਾਣਦੇ ਹੀ ਨੇ ਕਿ ਅਸੀਂ ਦਿੰਦੇ ਹਾਂ, ਹੁਣ ਬੈਂਕੁਏਟ ਦੇ ਵਿੱਚ ਵੀ ਅਸੀਂ ਉਹ ਸੇਮ ਚੀਜ਼ ਨੂੰ, ਚਾਹੇ ਉਹ ਵਧੀਆ ਪ੍ਰੈਪਰੇਸ਼ਨ ਹੈ, ਸਨੈਕਸ ਹੈ, ਫੂਡ ਹੈ, ਸਟਾਲ ਹੈ, ਹਰ ਤਰ੍ਹਾਂ ਦੀ ਅ, ਜਿਹਨੂੰ ਆਪਾਂ ਕਹਿੰਦੇ ਆ ਐਵਰੀ ਫੈਸਿਲਿਟੀ A to ਲੈ ਕੇ Z under one roof, decoration ਤੋਂ ਲੈ ਕੇ ਡੀਜੇ ਤੋਂ ਲੈ ਕੇ ਹੋਰ ਅਦਰ। ਅੱਜਕੱਲ੍ਹ ਬਹੁਤ ਮੈਰਿਜ ਵਿੱਚ ਅ, ਚੱਲਦੇ ਆ, ਅ, ਲੋਕ ਡੈਕੋਰੇਸ਼ਨ ਦੀ ਥੀਮਸ ਲੈ ਕੇ ਆਉਂਦੇ ਨੇ, ਡਿਫਰੈਂਟ ਡਿਫਰੈਂਟ ਥੀਮਸ ਦੇ ਨਾਲ ਚੱਲਦੀਆਂ, ਤਾਂ ਉਹ ਸਾਰੀਆਂ ਇੱਕੋ ਰੂਫ ਦੇ ਅੰਡਰ ਮਿਲਣਗੀਆਂ। ਪਲੱਸ ਅਸੀਂ ਜਿਹੜਾ ਹਾਲ ਬਣਾਇਆ, ਬਹੁਤ ਖੂਬਸੂਰਤ ਬਣਾਇਆ, ਬਹੁਤ ਡੈਕੋਰੇਟਿਵ ਬਣਾਇਆ ਹੈ ਔਰ ਇੱਦਾਂ ਦੀ ਕੁਝ ਡੈਕੋਰੇਸ਼ਨਸ ਕੀਤੀਆਂ ਅ, ਜਿਹੜੀਆਂ ਕਿ ਲੋਕਾਂ ਨੂੰ ਬਾਹਰੋਂ ਵੀ ਇੰਨੀ ਜ਼ਿਆਦਾ ਡੈਕੋਰੇਸ਼ਨ ਕਰਵਾਉਣ ਦੀ ਲੋੜ ਨਹੀਂ ਪਏਗੀ, ਤੁਹਾਨੂੰ ਅੰਦਰ ਹੀ ਸਾਡੇ ਵੱਲੋਂ ਹੀ ਉਹ ਫੈਸਿਲਿਟੀ ਮਿਲੇਗੀ। ਇਸ ਤੋਂ ਇਲਾਵਾ ਅਸੀਂ ਨਾ ਰੈਸਟੋਰੈਂਟ ਦੇ ਵਿੱਚ ਆਪਣੀ ਹੁਣ ਅ, ਕਿਉਂਕਿ ਲੋਕਾਂ ਦਾ ਪਿਆਰ ਮਿਲਦਾ ਹੈ ਔਰ ਫੈਸਟੀਵਲਸ ਦੇ ਵਿੱਚ ਆ ਕੇ ਹਰ ਇੱਕ ਬੰਦੇ ਨੂੰ ਉਮੀਦ ਹੁੰਦੀ ਹੈ ਕਿ ਜਦੋਂ ਤੁਸੀਂ ਇੱਕ ਬ੍ਰਾਂਡ ਨਾਲ ਜੁੜੇ ਹੁੰਦੇ ਹੋ ਕਿ ਸਾਨੂੰ ਇਹਨਾਂ ਵੱਲੋਂ, ਅਸੀਂ ਆਉਂਦੇ ਹਾਂ ਜਾਂਦੇ ਹਾਂ ਤੇ ਸਾਨੂੰ ਹੁਣ ਕੀ ਫੈਸਿਲਿਟੀ ਮਿਲਣਗੀਆਂ। ਸੋ ਅਸੀਂ ਪਿਛਲੇ ਦਿਨਾਂ 'ਚ ਅ, ਇੱਕ ਬਫੇ ਇੰਟਰੋਡਿਊਸ ਕੀਤਾ ਸੀਗਾ ਕਰਵਾ ਚੌਥ ਦੇ ਵਿੱਚ, ਜਿਹਦਾ ਬਹੁਤ ਵਧੀਆ ਰਿਸਪੌਂਸ ਮਿਲਿਆ ਸੀਗਾ। ਉਸ ਤੋਂ ਬਾਅਦ ਹੁਣ ਅਸੀਂ ਲੋਕਾਂ ਦੀ ਡਿਮਾਂਡ ਤੇ ਹੀ ਸੈਟਰਡੇ ਔਰ ਸੰਡੇ ਨੂੰ ਡਿਨਰ ਦੇ ਵਿੱਚ ਬਫੇ ਲੈ ਕੇ ਆ ਰਹੇ ਹਾਂ, ਜੋ ਕਿ ਪ੍ਰੋਪਰ ਵਿਦ ਸਨੈਕਸ, ਸੂਪ, ਖਾਣਾ ਪੀਣਾ, ਡਰਿੰਕਸ, ਸਵੀਟ ਡਿਸ਼, ਸਭ ਕੁਝ ਇਨਕਲੂਡ ਹੁੰਦਾ ਉਹਦੇ ਚੋਂ। ਔਰ ਲੋਕਾਂ ਨੇ ਬਹੁਤ ਇੰਜੋਏ ਕੀਤਾ ਸੀਗਾ। ਉਮੀਦ ਕਰਦੇ ਹਾਂ ਅੱਗੋਂ ਵੀ ਬਹੁਤ ਇੰਜੋਏ ਕਰਨਗੇ, ਕਿਉਂਕਿ ਅਸੀਂ ਹਰ ਸ਼ਨੀ ਐਤਵਾਰ ਨੂੰ ਬਿਲਕੁਲ ਡਿਫਰੈਂਟ ਆਈਟਮਸ ਲੈ ਕੇ ਆਵਾਂਗੇ ਤਾਂ ਕਿ ਲੋਕ ਸਾਡੇ ਨਵੇਂ-ਨਵੇਂ ਜੋ ਅਸੀਂ ਡਿਸ਼ਿਜ਼ ਇੰਟਰੋਡਿਊਸ ਕਰਦੇ ਆ ਉਹਨਾਂ ਤੋਂ ਜਾਣੂ ਹੋਣ ਤੇ ਉਹਨਾਂ ਨੂੰ ਆ ਕੇ ਇੰਜੋਏ ਕਰਨ। ਔਰ ਉਸ ਤੋਂ ਇਲਾਵਾ ਅਸੀਂ ਡੇ ਟਾਈਮ ਦੇ ਕਸਟਮਰਸ ਲਈ ਜੋ ਸਾਡੇ ਸਪੈਸ਼ਲੀ ਲੇਡੀਜ਼ ਨੇ, ਜੋ ਲੇਡੀਜ਼ ਕਿਟੀਜ਼ ਪਾਰਟੀ ਕਰਦੀ ਹੈ, ਬੱਚੇ ਬਰਥਡੇ ਪਾਰਟੀਜ਼ ਕਰਦੇ ਆ ਕੇ, ਉਹਨਾਂ ਦੀ ਕੋਈ ਸਪੈਸ਼ਲ ਡਿਮਾਂਡ ਰਹਿੰਦੀ ਹੈ, ਉਹਨਾਂ ਲਈ ਅਸੀਂ ਤੀਹ ਪਰਸੈਂਟ ਆਫ the scheme ਲੈ ਕੇ ਆ ਰਹੇ ਹਾਂ। ਸ਼ਾਮ ਨੂੰ ਸੱਤ ਵਜੇ ਤੱਕ ਜਿੰਨੀ ਵੀ ਬਿਲਿੰਗ ਹੋਏਗੀ, ਉਹਦੇ ਤੇ ਤੀਹ ਪਰਸੈਂਟ ਆਫ ਰਹੇਗੀ। ਉਸ ਤੋਂ ਇਲਾਵਾ ਅਸੀਂ ਇੱਕ ਲਾਇਲਟੀ ਪ੍ਰੋਗਰਾਮ ਲੈ ਕੇ ਆ ਰਹੇ ਹਾਂ, ਲਾਇਲਟੀ ਕਾਰਡ ਜਿਹਨੂੰ ਕਹਿੰਦੇ ਆ। ਜਿਹੜੇ ਆਪਣੇ ਲਾਇਲ ਕਸਟਮਰਸ ਨੇ, ਜਿਹੜੇ ਰਿਪੀਟ ਕਰਦੇ ਰਹਿੰਦੇ ਨੇ, ਹਫਤੇ 'ਚ ਦੋ ਵਾਰੀ, ਤਿੰਨ ਵਾਰੀ ਖਾਣਾ ਖਾਣ ਆਉਂਦੇ ਨੇ, ਤੋ ਜਿੰਨਾ ਜ਼ਿਆਦਾ ਉਹਨਾਂ ਦਾ ਖਾਣਗੇ, ਉਨਾ ਹੀ ਉਹਨਾਂ ਨੂੰ ਮੈਕਸਿਮਮ ਡਿਸਕਾਊਂਟ ਮਿਲੇਗੀ। ਉਸ ਚੀਜ਼ ਦੇ ਉੱਪਰ ਪੁਆਇੰਟਸ ਉਹਨਾਂ ਦੇ ਐਡ ਹੁੰਦੇ ਜਾਣਗੇ। ਉਸ ਤੋਂ ਬਾਅਦ ਉਹਨਾਂ ਦੀ ਚੋਇਸ ਹੈ, ਉਹ ਉਹਨੂੰ ਬਿੱਲ ਦੇ ਵਿੱਚ ਰਿਡੀਮ ਕਰਵਾਉਣ, ਉਹਨੂੰ ਡਿਸਕਾਊਂਟ ਦੇ ਵਿੱਚ ਰਿਡੀਮ ਕਰਵਾਉਣ। ਉਸ ਤੋਂ ਇਲਾਵਾ ਅੱਗੋਂ ਜਿਵੇਂ ਕ੍ਰਿਸਮਸ ਆ ਰਹੀ ਹੈ, ਨਿਊ ਈਅਰ ਆ ਰਿਹਾ ਹੈ, ਤੇ ਉਹਦੇ ਲਈ ਅਸੀਂ ਅੱਛੀ ਪਾਰਟੀਜ਼ ਅਰੇਂਜ ਕਰਾਂਗੇ, ਜਿਹਦੇ ਲੋਕ ਆ ਕੇ ਇੰਜੋਏ ਕਰਨਗੇ।
ਤਾਂ ਮੈਂ ਸਾਰੇ ਆਪਣੇ ਸ਼ਹਿਰ ਨਿਵਾਸੀਆਂ ਨੂੰ, ਸਾਡੇ ਪੰਜਾਬ ਦੇ ਸਾਰੇ ਨਿਵਾਸੀਆਂ ਨੂੰ ਮੁਬਾਰਕਾਂ ਦਿੰਦਾ। ਸਾਡੇ ਤਿਉਹਾਰਾਂ ਦੇ ਦਿਨ ਚੱਲ ਰਹੇ ਆ, ਦੀਵਾਲੀ ਦੀਆਂ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ। ਔਰ ਅਸੀਂ ਤਿਉਹਾਰਾਂ ਦੇ ਉੱਪਰ ਸਪੈਸ਼ਲ ਰੈਸਟੋਰੈਂਟ ਦੇ ਵਿੱਚ ਆਈਟਮਾਂ ਆ ਰਹੀਆਂ ਔਰ ਉਹਨਾਂ ਦਾ ਇੰਜੋਏ ਵੀ ਕਰਨਾ ਚਾਹੀਦਾ ਹੈ। ਕਰਵਾ ਚੌਥ ਦੇ ਉੱਪਰ ਬਫੇ ਦੀ ਚੱਲੀ ਸੀ ਆਫਰ, ਉਸ ਦੇ ਵਿੱਚ ਸ਼ਹਿਰ ਵਾਸੀਆਂ ਨੇ ਬਹੁਤ ਤਾਰੀਫ ਕੀਤੀ ਹੈ, ਬਹੁਤ ਅੱਛਾ ਬਫੇ ਸੀਗਾ। ਔਰ ਹੁਣ ਪਿਛਲੇ ਪਾਸੇ ਨਾ ਸਾਡਾ ਬੈਂਕਿਊਟ ਹਾਲ ਤਿਆਰ ਹੋਇਆ, ਜਿਹੜਾ ਕਿ ਅਦਭੁਤ ਹੈ, ਮਤਲਬ ਲੇਟੈਸਟ ਟੈਕਨੋਲੋਜੀ ਨਾਲ ਤਿਆਰ ਕੀਤਾ ਹੋਇਆ ਹੈ। ਇੰਟੀਰੀਅਲ ਦੇ ਵਿੱਚ ਲੇਟੈਸਟ ਹੈ ਸਾਰਾ ਕੁਛ, ਜਿਹੜੇ ਸਾਡੇ ਫਰਨੀਚਰ ਹੈ ਉਹ ਵੀ ਲੇਟੈਸਟ ਹੈ ਔਰ ਸਫਾਈ ਦਾ ਬਹੁਤ ਜ਼ਿਆਦਾ ਖਿਆਲ ਰੱਖਿਆ ਗਿਆ ਹੈ। ਕਿਸੇ ਨੂੰ ਸਫਾਈ ਦੇ ਵਿੱਚ ਕੰਪਲੇਂਟ ਨਹੀਂ ਆਉਣ ਦਿੱਤੀ ਜਾਏਗੀ। ਅਸੀਂ ਬੈਂਕਿਊਟ ਹਾਲ ਕੰਪਲੀਟ, ਉਹਦੇ ਨਾਲ ਲੜਕੀਆਂ ਲੜਕਿਆਂ ਵਾਸਤੇ ਰੂਮ, ਸਭ ਚੀਜ਼ਾਂ ਪੂਰੀ ਅੱਜ ਦੀ ਟੈਕਨੋਲੋਜੀ ਨਾਲ ਬਣਾਈਆਂ ਹੋਈਆਂ। ਫੀਡਬੈਕ ਸ਼ੁਰੂ ਤੋਂ ਹੀ ਬਹੁਤ ਅੱਛੀ ਮਿਲ ਰਹੀ ਹੈ ਬਸੰਤ ਦੇ, ਕਿਉਂਕਿ ਬਸੰਤ ਦਾ ਬਹੁਤ ਪੁਰਾਣਾ ਨਾਮ ਹੈ। ਕੁਆਲਿਟੀ ਬਣਾ ਕੇ ਰੱਖਣਾ ਬਸੰਤ ਦੀ ਜ਼ਿੰਮੇਵਾਰੀ ਹੈ। ਪਹਿਲਾਂ ਕਮਲ ਜੀ ਸਾਡੇ ਕੈਨੇਡਾ ਗਏ ਹੋਏ ਸੀ ਫਰੈਂਚਾਈਜ਼ ਖੋਲ੍ਹਣ ਵਾਸਤੇ, ਉੱਥੇ ਵੀ ਖੋਲ੍ਹਿਆ ਇਹਨਾਂ ਨੇ। ਹੁਣ ਇਹ ਸਾਡੇ ਕਮਲ ਜੀ ਪੂਰੀ ਡਿਊਟੀ ਦੇ ਰਹੇ ਆ ਇੱਥੇ ਵੀ, ਜਿਹੜੇ ਇਹ ਵਾਲਾ ਇਹਨਾਂ ਨੇ ਆਪਣਾ ਹੈੱਡ ਆਫਿਸ ਬਣਾਇਆ ਖੰਨੇ ਨੂੰ, ਇੱਥੇ ਤੋਂ ਇਹ ਆਪਣਾ ਸਾਰਾ ਟਾਈਮ ਦੇ ਕੇ ਅਤੇ ਇੱਕ ਇਹਨੂੰ ਅੱਛੇ ਪੱਧਰ 'ਤੇ ਲਿਜਾਣਾ ਚਾਹੁੰਦੇ ਆ। ਸਾਡੇ ਨਾਲ ਵੀ ਕਈ ਵਾਰੀ ਡਿਸਕਸ ਬੈਠ ਕੇ ਹੁੰਦੀ ਹੈ ਵੀ ਅਸੀਂ ਖੰਨੇ ਦੇ ਵਿੱਚ ਇਸ ਦਾ ਇੱਕ ਨਾਮ ਉੱਪਰ ਲੈ ਕੇ ਜਾਣਾ ਹੈ ਔਰ ਜੋ ਲ ਕਿਸੇ ਨੂੰ ਵੀ ਕੋਈ ਕੰਪਲੇਂਟ ਹੋਊਗੀ, ਉਹ ਸੁਣੀ ਵੀ ਜਾਏਗੀ ਅਤੇ ਉਹਨੂੰ ਸੁਧਾਰਿਆ ਵੀ ਜਾਊਗਾ। ਅਤੇ ਤੁਸੀਂ ਜ ਅਗਰ ਤੁਹਾਨੂੰ ਕੋਈ ਕੰਪਲੇਂਟ ਹੈ ਤਾਂ ਕਮਲ ਜੀ ਦਾ ਨੰਬਰ ਵੀ ਲਿਖਿਆ ਹੋਇਆ ਬੋਰਡ ਦੇ ਉੱਪਰ, ਅਤੇ ਵੈਸੇ ਵੀ ਮੈਂ ਤੁਹਾਨੂੰ ਦੱਸ ਦਿੰਦਾ, nine eight one four zero double four double four four. ਕਦੇ ਵੀ ਤੁਸੀਂ ਕੰਟੈਕਟ ਵੀ ਕਰ ਸਕਦੇ ਹੋ ਬੁਕਿੰਗ ਵਾਸਤੇ ਵੀ, ਅਗਰ ਤੁਹਾਨੂੰ ਕੋਈ ਕੰਪਲੇਂਟ ਹੈ ਉਹਦੇ ਵਾਸਤੇ ਵੀ ਹਰ ਟਾਈਮ ਅਵੇਲੇਬਲ ਹੈ। ਹਰ ਇੱਕ ਦੀ ਸਮੱਸਿਆ ਸੁਣੀ ਜਾਏਗੀ। ਤੁਸੀਂ ਇੱਕ ਵਾਰੀ ਜ਼ਰੂਰ ਬੈਂਕੁਟ ਹਾਲ 'ਚ ਚੱਕਰ ਲਗਾਓ, ਫੰਕਸ਼ਨ ਕਰੋਗੇ, ਮਤਲਬ ਅਦਭੁਤ ਲੱਗੇਗਾ ਤੁਹਾਨੂੰ। ਅਸੀਂ ਸ਼ਹਿਰ ਨਿਵਾਸੀਆਂ ਨੂੰ, ਆਪਣੇ ਇਲਾਕਾ ਨਿਵਾਸੀਆਂ ਨੂੰ ਫੇਰ ਕਹਾਂਗੇ, ਇੱਕ ਵਾਰੀ ਜ਼ਰੂਰ ਮੌਕਾ ਦਿਓ ਤਾਂ ਕਿ ਸਾਡੇ ਵੀ ਹੌਸਲੇ ਬੁਲੰਦ ਹੋਣ। ਅਸੀਂ ਕਮਾਈ ਵਾਸਤੇ ਕੰਮ ਨਹੀਂ ਕਰ ਰਹੇ, ਨਾਮ ਵਾਸਤੇ ਕੰਮ ਕਰ ਰਹੇ ਹਾਂ। ਇਹੀ ਸਾਡੀ ਇੱਛਾ ਹੈ ਵੀ ਤੁਸੀਂ ਆਓ ਔਰ ਇੰਜੋਏ ਕਰੋ। ਬਸੰਤ ਦਾ ਨਾਮ ਚੱਲਦਾ ਜੀ। ਅਸੀਂ ਬਸੰਤ ਦਾ ਹੀ ਫੂਡ ਸ਼ੁਰੂ ਤੋਂ ਲਾਈਕ ਕਰਦੇ ਸੀਗੇ ਔਰ ਅਸੀਂ ਖੰਨੇ 'ਚ ਵੀ ਇਸੇ ਸੋਚ ਨਾਲ ਤਿਆਰ ਕੀਤਾ ਸੀਗਾ ਵੀ ਅਸੀਂ ਆਪਣੇ ਖੰਨੇ ਨਿਵਾਸੀਆਂ ਨੂੰ, ਸਾਰੇ ਗੋਬਿੰਦਗੜ੍ਹ, ਖੰਨਾ, ਸਰਹੰਦ ਔਰ ਨਜ਼ਦੀਕ ਜਿਹੜੇ ਸਾਡੇ ਸ਼ਹਿਰ ਹੈ, ਉਹਨਾਂ ਦਾ ਨਜ਼ਦੀਕ ਬਸੰਤ ਦਾ ਟੇਸਟ ਦਈਏ।
अब आप भी अपने वाहन का थर्ड पार्टी बीमा और पूर्ण बीमा कराए एवं गुम हुआ आरसी अपने व्हीकल नंबर से प्रिंट कराए, वो भी बहुत कम बजट में। जी हाँ, बेदी स्मार्ट सोल्यूशन आपके लिए लेकर आया है एक ही छत के नीचे तत्काल पैन कार्ड, पासपोर्ट और ड्राइविंग लाइसेंस पाने का मौका। मिलेगा नया एवं पुरान वोटर कार्ड और वोटर कार्ड में संशोधन करवाने के साथ साथ अपने आधार नंबर से खोए हुए PAN card, Aadhaar card, voter card, driving licence बनवाने का सुनहरा मौका भी। यहाँ बहुत ही कम प्राइस में कोई भी वाहन का बीमा थर्ड पार्टी और फुल सोर्स कराने का व्यवस्था भी है। साथ ही यहाँ अपने वाहन नंबर से तुरंत अपने खोए हुए आर अपने आधार कार्ड का उपयोग करके अपना खोया हुआ ड्राइविंग लाइसेंस पाने का सुविधा भी उपलब्ध है। अगर अपने मोबाइल नंबर को आधार कार्ड और वोटर कार्ड से लिंक करवाना चाहते हैं तो यहाँ वो भी हो जाएगा। यहाँ फिंगर से आधार कार्ड पीडीएफ डाउनलोड भी किया जाता है और तो और यहाँ आधार नंबर के माध्यम से राशन कार्ड डाउनलोड किया जाता है। बस वाहन का चालान दिखाइए और अपनी उंगली डालकर अपना खोया हुआ आधार कार्ड बनवाएं। Address Bedi smart solution, Khanna, mobile number seven seven three five five zero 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 three.